ਇਥਾ ਡਿ ਬੜੀ ਆ ਕੇ ਸਕੂਲ ਦੀ ਤੇ ਉਹਦੇ ਕਰਕੇ ਸਾਨੂੰ ਮਨਾ ਕਰਤਾ ਸੀ ਕਿ ਨਹੀਂ ਇਟਨਾ ਪਰ ਆਪਾਂ ਆਪਣੀ ਪ੍ਰੈਕਟਿਸ ਜਾਰੀ ਰੱਖੀ ਆ ਸਕੂਲ ਵਿੱਚ ਸਵੇਰੇ ਸਵੇਰੇ ਸ਼ਾਮੀ ਆਪਾਂ ਪ੍ਰੈਕਟਿਸ ਕੀਤੀ ਆ ਤੇ ਉਹਦਾ ਹੁਣ ਪ੍ਰਣਾਮ ਸਾਨੂੰ ਮਿਲਿਆ ਸਾਡਾ ਆਪਾਂ ਜਿੱਤੇ ਆਪਣਾ ਪਹਿਲਾ ਗੋਲ ਮਿਲ ਲਾ ਸਾਨੂੰ ਹਾਰ ਕੇ ਪਿੱਛੇ ਨਹੀਂ ਭਜਣਾ ਚਾਹੀਦਾ ਸਾਨੂੰ ਬੋਲਾ ਆਪਣੀ ਜਾਣਨੀ ਚਾਹੀਦੀ ਹੈ ਕਿ ਆਪਾਂ ਜਿੱਤਣਾ ਲਈ ਪਹੁੰਚਾ ਪਤਾ ਲੱਗੇ ਕਿ ਤੁਹਾਡੇ ਲੋਕਾਂ ਪੱਲਾ ਮਨਾ ਕੀਤਾ ਗਿਆ ਸੀਗਾ ਕੀ ਕਾਰਨ ਸੀਗਾ ਉਹ मैं नहीं चाहता कि यदि पढ़ाई खराब हो इसलिए इन सोचता है कि मतलब हाले खेडा वाल घट ध्यान दे लेकिन यदि अपनी मेहनत है कि इन्हें जरा कि अपने सारा टाइम क्ड के रात का दिन का जिस तरह भी एडजस्टमेंट करके इन्हें अपने आपने तो आप में स्कोर बनाया पेरेंट्स में अपने बच्चे का इंट्रस्ट देखना चाहिए कि साढ़े बच्चे का इंट्रस्ट किस चीज़ में है तो उन्होंने मोटिवेट करना चाहिए जो बच्चे का इंट्रस्ट हो फिर वो बहुत अगे जाता है ਸੋ ਸਾਰਿਆਂ ਨੂੰ ਨਮਸਕਾਰ ਜੀ ਅੱਜ ਫੇਰ ਆਪਾਂ ਹੁਣ ਹਰ ਬੱਚੇ ਨਾਲ ਮਿਲਣ ਜਾਣ ਜਾ ਰਹੇ ਹਾਂ ਪਹਿਲਾਂ ਤੁਹਾਨੂੰ ਬੇਟੀਆਂ ਨਾਲ ਮਿਲਾਇਆ ਜਿਨ੍ਹਾਂ ਨੇ ਓਪ ਕੀਤੀ ਬਟਾਲੇ ਸ਼ਹਿਰ ਦੀਆਂ ਦੋ ਬੇਟੀਆਂ ਤੇ ਹੁਣ ਤੁਹਾਨੂੰ ਬੇਟਾ ਜਿਹਰਾਏ ਬਟਾਲੇ ਸ਼ਹਿਰ ਦਾ ਬੇਟਾ ਹੈ ਉਹਨੇ ਵੀ ਜਿਹਰਾਏ ਅੱਜ ਮੈਡਲ ਹਾਸਲ ਕੀਤਾ ਹੈ ਕਿਹਦੇ ਚੋਂ ਮੈਡਲ ਹਾਸਲ ਕੀਤਾ ਹੈ ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਜ਼ੁਬਾਨੀ ਸੁਣਾਂਗੇ ਕੀ ਕਹਿਣਾ ਸੋ ਨਮਸਕਾਰ ਭਾਜੀ ਕੀ ਨਾਮ ਦੇ ਵਿਧਾਨ ਵਿਧਾਨ ਜੀ ਬਹੁਤ ਬਹੁਤ ਮੁਬਾਰਕਾ ਸਾਡੀ ਟੀਮ ਵੱਲੋਂ ਇਹ ਤੁਸੀਂ ਗੋਲਡ ਮੈਡਲ ਲੈ ਕੇ ਆਇਓ ਤੇ ਇਹਦੇ ਵਿੱਚੋਂ ਲੈ ਕੇ ਆਓ ਸਾਡੇ ਦਰਸ਼ਕਾਂ ਨੂੰ ਦੱਸੋ ਤੇ ਨਾਮ ਕੀ ਹੈ ਤੁਹਾਡਾ ਮੇਰਾ ਨਾਮ ਵਿਦਿਆਨਗਰ ਵਾਲਾ ਤੇ ਆਪਾਂ ਸਾਡੀ ਟੀਮ ਸਾਡੀ ਸਾਰੀ ਟੀਮ ਆਪਾਂ ਗਏ ਸੀ ਤੁਹਾਡੀ ਬਾਦ ਲਗੋ 10 ਪਰ ਲੈਟਰ ਹਾਰ ਗਵਰਨਮੈਂਟ ਸਕੂਲ ਉਧਰੋਂ ਜੰਨ ਲੇਵਲ ਦਾ ਸਾਡਾ ਬਾਸਕਟਬਾਲ ਦਾ ਮੈਚ ਸੀ ਤੇ ਉਧਰ ਜਾ ਕੇ ਆਪਾਂ ਪੰਨਾ ਸਾਨ ਗੋਲਡ ਮੈਡਲ ਕਮਪਲੀਟ ਕੀਤਾ ਸੋ ਪਰਿਵਾਰ ਦੀ ਕਿੰਨੀ ਕਿ ਸਪੋਰਟ ਐਸ ਕੰਮ ਦੇ ਵਿੱਚ ਪਤਾ ਲੱਗਿਆ ਕਿ ਪਰਿਵਾਰ ਪਹਿਲਾਂ ਕਹਿੰਦਾ ਸੀਗਾ ਇਸ ਲਾਈਨ ਦੇ ਵਿੱਚ ਨਹੀਂ ਆਣਾ ਸਪੋਰਟ ਦੇ ਵਿੱਚ ਨਹੀਂ ਆਣਾ ਕਿੰਨੇ ਕਿ ਸਪੋਰਟਾ ਪਰਿਵਾਰ ਦੇ ਉਹ ਦੱਸੋ ਸਾਡੇ ਦਰਸ਼ਕਾਂ ਪਹਿਲਾਂ ਪੈਨਾ ਉਹਨਾਂ ਨੇ ਮਨਾ ਕਰਤਾ ਸੀ ਕਿ ਨਹੀਂ ਖੇਡਣੀ ਤੇ ਕਿਉਂਕਿ ਪੜ੍ਹਾਈ ਸਾਡੀ ਬੜੀ ਔਖੀ ਸੀ ਸਕੂਲ ਦੀ ਤੇ ਉਹਦੇ ਕਰਕੇ ਸਾਨੂੰ ਮਨਾ ਕਰਤਾ ਸੀ ਕਿ ਨਹੀਂ ਖੇਡਣਾ ਤੇ ਪਰ ਆਪਾਂ ਮਨਾ ਲਏ ਉਹ ਪਾਪਾ ਨੂੰ ਮਨ ਲਾਇਆ ਤੇ ਆਪਾਂ ਸਵੇਰੇ ਸਵੇਰੇ ਆਪਾਂ ਸਾਡੀ ਪ੍ਰੈਕਟਿਸ ਗਏ ਫਿਰ ਸਕੂਲ اٹੈਂਡ ਕੀਤਾ ਫਿਰ ਘਰੇ ਆ ਕੇ ਥੋੜੀ ਜਿਹੀ ਰੈਸਟ ਕਰਕੇ ਆਪਣੀ ਟੀਊਸ਼ਨ اٹੈਂਡ ਕੀਤੀਆਂ ਫਿਰ ਆਪਣੀ ਪ੍ਰੈਕਟਿਸ ਤੇ ਚੱਲ ਗਏ ਸ਼ਾਮੀ ਤੇ ਘਰੇ ਆ ਕੇ 2 ਘੰਟੇ ਆਪਣਾ ਖਾ ਪੀ ਕੇ ਫਿਰ ਪੜ੍ਹਨ ਲੱਗ ਗਏ ਤੇ ਰਾਤ देर तक ਬਣਨਾ ਸਵੇਰੇ ਛੇਤੀ ਉਠਣਾ ਇੰਨਾ ਫਰਕ ਪਿਆ ਤੇ ਪੜਾਈ ਤੇ ਸਪੋਰਟ ਦੋ ਦੋਵੇਂ ਆਪਣੀ ਜਗ੍ਹਾ ਠੀਕ ਹੋ ਗਏ ਗੁਦਾਨ ਜੀ ਸਕੂਲ ਕਿਹੜਾ ਤੁਹਾਡਾ ਸੇਂਟ ਫਰਾਂਸਿਸਕੋ ਤੁਹਾਨੂੰ ਸੋ ਕਿੱਦਾਂ ਦਾ ਫਿਰ ਬੱਚਿਆਂ ਦਾ ਕਿੱਦਾਂ ਦਾ ਪਿਆਰ ਮਿਲਿਆ ਕਿੱਦਾਂ ਦਾ ਹਮਾਰਾ ਮਿਲਿਆ ਟੀਚਰਸ ਦਾ ਕਿਉਂਕਿ ਇਸ ਲਾਈਨ ਦੇ ਵਿੱਚ ਆਣਾਏ ਤੇ ਮਾਤਾ ਪਿਤਾ ਦੀ ਪਹਿਲਾਂ ਸਪੋਰਟ ਹੋਵੇ ਤਾਂ ਫਿਰ ਉਸ ਤੋਂ ਬਾਅਦ ਟੀਚਰਸ ਦੀ ਸਪੋਰਟ ਹੋਵੇ ਤਾਂ ਫਿਰ ਹੀ ਇੱਥੋਂ ਤੱਕ ਪਹੁੰਚਿਆ ਜਾਂਦਾ ਕੀ ਕਹਿਣਾ ਚਾਹੁੰਦੇ ਟੀਚਰ ਵੀ ਪਹਿਲਾਂ ਬੋਲਦੇ ਸੀ ਕਿ ਤੁਸੀਂ ਕਲਾਸ ਕਲਾਸ ਦੇ ਵਿੱਚ ਪੀਰੀਅਡ ਆਪਣਾ ਵੇਸਟ ਕਰਦੇ ਹੋ ਬਾਹਰ ਪਰ ਉਹਦਾ ਉਹਦਾ ਵੀ ਆਪਾਂ ਕੰਮ ਆਪਣਾ ਦੋਸਤਾਂ ਨੂੰ ਕਹਤਾ ਸੀ ਕਿ ਸਾਡਾ ਕੰਮ ਜਿਹੜਾ ਮਿਸ ਹੁੰਦਾ ਸਾਨੂੰ ਪੰਜਾਓ ਤੇ ਦੋਸਤਾਂ ਨੇ ਬੜੀ ਮਦਦ ਕੀਤੀ ਇਸੀ ਤੇ ਉਹਨਾਂ ਨੇ ਕੰਮ ਕਰਕੇ ਸਾਨੂੰ ਪੰਜਾਇਆ ਆਪਾਂ ਘਰ ਆ ਕੇ ਆਪਣਾ ਕੰਮ ਕੀਤਾ ਤੇ ਟੀਚਰਾਂ ਨੇ ਟੀਚਰਾਂ ਨੂੰ ਆਪਣਾ ਕੰਮ ਪੂਰਾ ਕਰਕੇ ਦਿੱਤਾ ਦੇ ਹੁਣ ਆਪਾਂ ਜਿੱਤ ਗਏ ਜਿੱਦ ਤੇ ਉਹਨਾਂ ਟੀਚਰਾਂ ਨੇ ਵੀ ਸਾਨੂੰ ਕਿਹਾ ਕਿ ਵਧੀਆ ਬਹੁਤ ਵਧੀਆ ਕੀਤਾ ਵਧੀਆ ਖੇਡਿਆ ਤੁਸੀਂ ਇਦਾਂ ਉਹਨਾਂ ਨੇ ਬੜਾ ਅਪਰੀਸ਼ੀਏਟ ਕੀਤਾ ਤੇ ਵਿਧਾਨ ਅਗਰਵਾਲ ਹੁਣ ਫਿਰ ਕਿੱਥੇ ਜਾ ਰਿਹਾ ਅਗਲਾ ਕਿਹੜਾ ਟੀਚਾ ਕਿੱਥੇ ਜਾ ਰਹੇ ਕਿਤੋਂ ਮੈਡਲ ਲੈ ਕੇ ਆਣਾ ਅੱਗੇ ਆਪਣਾ ਜੂਨ ਦੇ ਵਿੱਚ ਕਰਨਾਲ ਜਾ ਰਹਾ ਉਧਰ ਛੇਡ ਦਾ ਮੈਚ ਹੈ ਤੇ ਉਧਰ ਜਾ ਕੇ ਆਪਾਂ ਖੇਡਾਂਗੇ ਆਪਣੀ ਛੇਡ ਲਈ ਤੇ ਉਸ ਵਿੱਚ ਵੀ ਆਪਾਂ ਪੂਰੀ ਆਪਣੀ ਪ੍ਰੈਕਟਿਸ ਦਿਖਾਵਾਂਗੇ ਤੇ 골ਡ ਮੈਡਲ ਚੁੱਕਾਂਗੇ ਸੋ ਅਗਰਵਾਲ ਪਰਿਵਾਰ ਦੇ ਵਿੱਚ ਖੁਸ਼ੀ ਆਈ ਹੈ ਕਿੰਦਾ ਦਾ ਮਾਹੌਲ ਰਿਹਾ ਜਦੋਂ ਪਤਾ ਲੱਗਿਆ ਕਿ ਵਿਦਾਨ ਨੇ ਮੈਡਲ ਹਾਸਲ ਕੀਤਾ ਹੈ ਕਿੱਦਾਂ ਦੇਰ ਮਾਹੌਲ ਸੀਗੇ ਘਰ ਦੇ ਵਿੱਚ ਕਿਦਾਂ ਦਾ ਸੈਲੀਬ੍ਰੇਸ਼ਨ ਕੀਤਾ ਹੋਈ ਸਾਡੇ ਦਰਸ਼ਕਾਂ ਦੇ ਘਰ ਵਿੱਚ ਸਾਰਾ ਬੜਾ ਵਧੀਆ ਆਇਆ ਕਿ ਜਿਹੜੇ ਸਾਡੇ ਇਧਰ ਮੇਰੇ ਬ੍ਰਦਰ ਸਿਸਟਰ ਸਾਈਡ ਤੇ ਮੇਰੇ ਫੂਫਾ ਜੀ ਵਾਲੀ ਸਾਈਡ ਤੇ ਇਧਰ ਮੇਰੇ ਮਾਮਾ ਜੀ ਸਾਰਿਆਂ ਨੇ ਫੋਨ ਕੀਤੇ ਸਰੇ ਤੇ ਉਹਨਾਂ ਦੇ ਹੱਲੇ ਤੱਕ ਫੋਨ ਆਣਦੇ ਆ ਤੇ ਜਿਹੜੇ ਸਾਡੇ ਨੇਬਰ ਸਾਂ ਉਹਨਾਂ ਨੇ ਵੀ ਸਾਨੂੰ ਬੜਾ ਅਪਰੀਸ਼ੀਏਟ ਕੀਤਾ ਤੇ ਹੁਣ ਆਪਾਂ ਸ਼ਾਮੀ ਕਰਾਂਗੇ ਇਸ ਦਿਨ ਨੂੰ ਸੈਲੀਬ੍ਰੇਟ ਪੂਰਾ ਸੋ ਕੀ ਮੈਸੇਜ ਦੇਣਾ ਚਾਹੁੰਦੇ ਕਿ ਜਿਹੜੇ ਥੱਕ ਹਾਰ ਕੇ ਬੈਠ ਜਾਂਦੇ ਨੇ ਤੁਸੀਂ ਮਿਹਨਤ ਕੀਤੀ ਹੈ ਦਿਨ ਰਾਤ ਮਿਹਨਤ ਕੀਤੀ ਹੈ ਰਾਤ ਨੂੰ ਪੜਦੇ ਵੀ ਉਹ ਨਾਲ ਦੀ ਨਾਲ ਸਵੇਰੇ ਸਪੋਰਟਸ ਵੀ ਜਾਣਾ ਸਕੂਲ ਵੀ ਜਾਣਾ ਤੁਸੀਂ ਕੋਈ ਵੀ ਕੰਮ ਮਿਸ ਨਹੀਂ ਹੋਣ ਦਿੱਤਾ ਉਹਨਾਂ ਨੂੰ ਕੀ ਮੈਸੇਜ ਦੇਣਾ ਤੇ ਮੈਸੇਜ ਇਹ ਹੈ ਕਿ ਆਪਾਂ ਮਤਲਬ ਜੇ ਕਦੀ ਹਾਰ ਵੀ ਜਾਈਏ ਤਾਂ ਸਾਨੂੰ ਮਤਲਬ ਟੁੱਟ ਕੇ ਨਹੀਂ ਬਹਿ ਜਾਣਾ ਚਾਹੀਦਾ ਕਿ ਹੁਣ ਨਹੀਂ ਜਿੰਨਾ ਆਪਾਂ ਆਪਣੀ ਪ੍ਰੈਕਟਿਸ ਪੂਰੀ ਜਰੂਰ ਕਰਨੀ ਚਾਹੀਦੀ ਹੈ ਆਪਾਂ ਵੀ ਪਹਿਲਾਂ ਕਾਫੀ ਜਗ੍ਹਾ ਆਪਾਂ ਹਰਵੀਆਂ ਆਪਣੇ ਆਪ ਦਾ ਲੱਭਾ ਕਾਫੀ ਜਦੋਂ ਨਵੀਂ ਨਵੀਂ ਆਪਾਂ ਗੇਮ ਸ਼ੁਰੂ ਕੀਤੀ ਉਦੋਂ ਆਪਾਂ ਕਦੇ ਆਪਣੀ ਇਨਾ ਕਾਮਯਾਬੀ ਵੀ ਦੇਖੀ ਹੈ ਇਹੋ ਨਾ ਆਪਾਂ ਆਪਣੀ ਪ੍ਰੈਕਟਿਸ ਜਾਰੀ ਰੱਖੀ ਆ ਸਕੂਲ ਵਿੱਚ ਸਵੇਰੇ ਸਵੇਰੇ ਸ਼ਾਮੀ ਆਪਾਂ ਪ੍ਰੈਕਟਿਸ ਕੀਤੀ ਆ ਤੇ ਉਹਦਾ ਹੁਣ ਪ੍ਰਣਾਲਮ ਸਾਨੂੰ ਮਿਲਿਆ ਸਾਡਾ ਆਪਾਂ ਜਿੱਤੇ ਆਪਣਾ ਪਹਿਲਾ 골ਡ ਮੈਡਲ ਆ ਤੁਹਾਨੂੰ ਹਾਰ ਕੇ ਪਿੱਛੇ ਨਹੀਂ ਵਹਿਜਣਾ ਚਾਹੀਦਾ ਸਾਨੂੰ ਬੋਲਾ ਆਪਣੀ ਜਾਣਨੀ ਚਾਹੀਦੀ ਹੈ ਕਿ ਆਪਾਂ ਜਿੱਤਨਾ ਅਗਲੀ ਵਾਰੀ ਸੋ ਗੱਲਬਾਤ ਕੀਤੀ ਆਪਾਂ ਉਹਨਾਂ ਦੇ ਫਾਦਰ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਮਿਹਨਤ ਅੱਜ ਰੰਗ ਲੈ ਕੇ ਆਈ ਏ ਸੋ ਗੱਲਬਾਤ ਕਰਦੇ ਆ ਜੀ ਨਮਸਕਾਰ ਜੀ ਨਮਸਕਾਰ ਸਰ ਕੀ ਨਾਮ ਜੀ ਮੇਰਾ ਨਾਮ ਰੁਜੀਸ਼ ਅਗਰਵਾਲਾ ਰੁਜੀਸ਼ ਅਗਰਵਾਲ ਦੀ ਬਹੁਤ ਬਹੁਤ ਮੁਬਾਰਕਾ ਤੁਹਾਡੇ ਬੱਚੇ ਨੇ ਜਿਹੜਾ ਇਹ ਮੈਡਲ ਹਾਸਲ ਕੀਤਾ ਕੀ ਕਹਿਣਾ ਚਾਹੁੰਦਾ ਤੁਹਾਨੂੰ ਸਾਰੇ ਭਾਵਾਂ ਨੂੰ ਮੁਬਾਰਕਾਂ ਦੀ ਤੁਹਾਡੇ ਮੀਡੀਆ ਲਈ ਮੈਂ ਦੱਸਣਾ ਚਾਹਣਾ ਕਿ ਇਹ ਜਿਹੜਾ ਇੱਕ ਬੜਾ ਖੁਸ਼ੀ ਦਾ ਮਾਹੌਲ ਬਣਾਇਆ ਜਦੋਂ ਸਾਨੂੰ ਸਾਡੇ ਮੁੰਡੇ ਨੇ 골ਡ ਮੈਡਲ ਹਾਸਲ ਕੀਤਾ ਇਹ ਔਰ ਮੈਂ ਜਿਹੜਾ ਵਾ ਸਾਡੇ ਰਿਸ਼ਤੇਦਾਰਾਂ ਦੇ ਸਾਡੇ ਨੇਬਰਸ ਦੇ ਸਾਰਿਆਂ ਦੇ ਗੁਰਦੂਰੋਂ ਫੋਨ ਆ ਰਹੇ ਨੇ ਲੋਕੀ ਮਿਲਣ ਆ ਰਹੇ ਨੇ ਮੂੰ ਮਠਾ ਕਰਵਾ ਰਹੇ ਨੇ ਔਰ ਮੈਂ ਬਹੁਤ ਹੀ ਖੁਸ਼ ਹਾਂ ਔਰ ਬਹੁਤ ਹੀ ਮੈਂ ਆਪ ਨੂੰ ਪ੍ਰਾਊਡ ਮਸਕੂਰ ਕਰ ਰਿਹਾ ਕਿ ਮੇਰੇ ਬੱਚੇ ਸੋ ਸੋ ਫਿਰ ਕੀ ਕਹਿਣਾ ਚਾਹਦੇ ਹੋ ਤੁਹਾਡੇ ਸਪੋਰਟ ਦੇ ਨਾਲ ਬੱਚਾ ਕਿਤੇ ਕਿਤੇ ਪਹੁੰਚਾ ਪਤਾ ਲੱਗੇ ਕਿ ਤੁਹਾਡੇ ਲੋਕਾਂ ਨੇ ਪਹਿਲਾਂ ਮਨਾ ਕੀਤਾ ਗਿਆ ਸੀਗਾ ਕੀ ਕਾਰਨ ਸੀਗਾ ਉਹ ਐਕਚੁਅਲ ਦੇ ਵਿੱਚ ਅਸੀਂ ਜਾਣਦੇ ਨਹੀਂ ਸੀਗੀ ਇਹਦੇ ਕੋਈ ਪੜ੍ਹਾਈ ਦਾ ਨੁਕਸਾਨ ਹੋਵੇ ਕਿਉਂਕਿ ਆਈਸੀਐਸਸੀ ਦੀ ਪੜ੍ਹਾਈ ਹੈ ਥੋੜੀ ਡਿਫਿਕਲਟ ਹੈ ਸੰਟ ਫਰਾਂਸਿਸ ਸਕੂਲ ਬਡਾਲਾ ਕਿਦਾ ਇਹ ਪੜਾਈ ਤੇ ਡਿਫਿਕਲਟ ਹੈ ਹੀ ਐ ਆਪਾਂ ਕਹਿੰਦੇ ਜੀ ਕਿ ਤੇ ਪੜਾਈ ਨਾ ਖਰਾਬ ਹੋ ਜਾਈ ਕਿਉਂਕਿ ਇਹ ਸਟੱਡੀ ਨੂੰ ਜਿਹੜਾ ਨਾ ਬਹੁਤ ਲਾਈਗ ਰਿਹਾ ਹੈ ਫਰ ਸੈਕਿੰਡ ਹੁੰਦਾ ਰਿਹਾ ਹਰ ਕਲਾਸ 'ਚ ਪਰ ਮੈਂ ਨਹੀਂ ਜਾਂਦਾ ਕਿ ਇਹਦੀ ਪੜਾਈ ਖਰਾਬ ਹੋਵੇ ਇਸ ਲਈ ਇਹਨੇ ਸੋਚੀਦਾ ਹੈ ਕਿ ਮਤਲਬ ਭਾਵੇਂ ਖੇਡਾਂ ਉਹ ਕੱਟਦੇ ਹੁੰਦੇ ਲੇਕਿਨ ਇਹਦੀ ਆਪਣੀ ਮਿਹਨਤ ਹੈ ਕਿ ਇਹਨੇ ਜਿਹੜਾ ਆ ਕੀ ਆਪਣੇ ਸਾਰਾ ਟਾਈਮ ਕੱਢ ਗਏ ਰਾਤ ਦਾ ਦਿਨ ਦਾ ਜਿਸ ਤਰ੍ਹਾਂ ਮੈਂ ਅਡਜਸਟਮੈਂਟ ਕਰਕੇ ਇਹਨੇ ਆਪਣੇ ਆਪ ਨੂੰ ਸਟੱਡੀ ਬਣਾਇਆ ਸੋ ਉਹਨਾਂ ਦੀ ਮਾਤਾ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਪਰਿਵਾਰ ਦੀ ਸਪੋਰਟ ਹੋਵੇ ਆ ਫੇਰੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਤੇ ਬੱਚਾ ਕਿਤਨਾ ਕਿਤੇ ਅੱਗੇ ਵੱਧਦਾ ਗੱਲਬਾਤ ਕਰਦੇ ਹਾਂ ਸੋ ਨਮਸਕਾਰ ਜੀ ਨਮਸਤੇ ਜੀ ਪਹਿਲਾ ਨੰਬਰ ਤੇ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਜੀ ਤੁਹਾਡੇ ਘਰ ਖੁਸ਼ੀ ਆਈ ਹੈ ਮੈਡਲ ਆਇਆ ਹਾਂਜੀ ਤੇ ਕੀ ਕਹਿਣਾ ਚਾਹੁੰਦੇ ਹੋ ਅਸੀਂ ਬਹੁਤ ਖੁਸ਼ ਆ ਕਿ ਸਾਡੇ ਬੱਚਾ ਅਚੀਵ ਕਰਕੇ ਆਇਆ ਮੈਂ ਪਹਿਲਾਂ ਇੰਟਰਸਟਿਡ ਨਹੀਂ ਸੀ ਇਸ ਚੀਜ਼ ਵਿੱਚ ਕਿ ਉਹ ਜਾਏ ਕਿਉਂਕਿ ਉਹਦੀ ਪੜ੍ਹਾਈ ਡਿਸਟਰਬ ਹੋ ਰਹੀ ਸੀ ਪਰ ਜੇ ਹੁਣ ਉਹਦੀ ਖੁਸ਼ੀ ਇਹਦੇ ਵਿੱਚ ਆ ਤੇ ਅਸੀਂ ਉਹਦੇ ਬਿਲਕੁਲ ਨਾਲ ਆ ਤੇ ਅਸੀਂ ਉਹਨੂੰ ਸਪੋਰਟ ਕਰ ਰਹੇ ਹਾਂ ਸੋ ਕਿੱਦਾਂ ਦਾ ਫਿਰ सेलिब्रेशन ਕੀਤਾ ਗਿਆ ਪਤਾ ਲੱਗਿਆ ਕਿ ਬੱਚੇ ਨੇ ਇਹਰਾ 골ਡ ਮੈਡਲ ਹਾਸਲ ਕੀਤਾ ਪਰਵਾਰ ਦੇ ਵਿੱਚ ਕਿੱਦਾਂ ਦਾ ਮਾਹੌਲ ਸੀਗੇ ਸਾਡੇ ਦਰਸ਼ਕਾਂ ਬਹੁਤ ਬਹੁਤ ਵਧੀਆ ਮਾਹੌਲ ਸੀ ਸਾਰੇ ਜਣੇ ਆ ਰਹੇ ਸੀ ਸਾਨੂੰ ਕਾਲਸ ਆ ਰਹੀਆਂ ਸੀ ਮਿਲਨ ਵੀ ਆ ਰਹੇ ਸੀ ਸਾਰੇ ਲੋਕੀ ਆ ਕੇ ਵਧਾਈ ਵੀ ਦੇ ਰਹੇ ਸੀ ਤਾਂ ਬਹੁਤ ਅੱਛਾ ਲੱਗਿਆ ਸੋ ਕੀ ਕਹਿਣਾ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਨੇ ਵੀ ਜਿਹੜਾ ਇਹ 골ਡ ਮੈਡਲ ਹਾਸਲ ਕੀਤਾ ਤੁਹਾਡੀ ਵਜ੍ਹਾ ਕਰਕੇ ਕਿਉਂਕਿ ਤੁਸੀਂ ਉਹਨੂੰ ਐਪਰੀਸ਼ੀਏਟ ਕੀਤਾ ਉਹਨੂੰ ਕਹਿ ਕੇ ਇਸ ਲਾਈਨ 'ਚ ਪੈ ਜਾਓ ਤਾਂ ਫਿਰ ਉਹ ਲੈ ਕੇ ਆਇਆ ਕੀ ਕਹਿਣਾ ਚਾਹੁੰਦੇ ਹੋ ਕਿ ਮਾਤਾ ਪਿਤਾ ਦੀ ਮਤਲਬ ਪੇਰੈਂਟਸ ਨੂੰ ਆਪਣੇ ਬੱਚੇ ਦਾ ਇੰਟਰਸਟ ਦੇਖਣਾ ਚਾਹੀਦਾ ਹੈ ਕਿ ਸਾਡੇ ਬੱਚੇ ਦਾ ਇੰਟਰਸਟ ਕਿਸ ਚੀਜ਼ ਵਿੱਚ ਹੈ ਤੇ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੀਦਾ ਹੈ ਜੇ ਬੱਚੇ ਦਾ ਇੰਟਰਸਟ ਹੋਵੇ ਤਾਂ ਫਿਰ ਉਹ ਬਹੁਤ ਅੱਗੇ ਜਾਂਦਾ ਸਾਨੂੰ ਆਪਣੀ ਖੁਆਇਸ਼ ਉਹਨਾਂ ਤੇ ਨਹੀਂ ਥੋਪਨੀ ਚਾਹੀਦੀ ਸਾਨੂੰ ਉਹਨਾਂ ਦਾ ਪਤਾ ਲੱਗਣਾ ਚਾਹੀਦਾ ਹੈ ਕਿ ਉਹ ਕਿਸ ਚੀਜ਼ 'ਚ ਇੰਟਰਸਟਡ ਨੇ ਸੋ ਗੱਲਬਾਤ ਕੀਤੀ ਹੈ ਵੀ ਆਪਾਂ ਉਹਨਾਂ ਦੀ ਸਿਸਟਰ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਚਾਹੁੰਦੇ ਸੋ ਨਮਸਕਾਰ ਜੀ ਕੀ ਨਾਮ ਦੇ ਸੋ ਬਹੁਤ ਬਹੁਤ ਮੁਬਾਰਕ ਆ ਸਾਡੀ ਟੀਮ ਵੱਲੋਂ ਤੁਹਾਨੂੰ ਕਿ ਤੁਹਾਡੇ ਭਰਾ ਨੇ 골ਡ ਮੈਡਲ ਹਾਸਲ ਕੀਤਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬਹੁਤ ਖੁਸ਼ ਆ ਮੈਨੂੰ ਬਹੁਤ ਪੱਧਿਆ ਲੱਗਾ ਪਰ ਸੋ ਇਦਾਂ ਹੀ ਬੱਜੇ ਸਾਡੀ ਬਲੇਸਿੰਗਸ ਉਹਦੇ ਨਾਲ ਆ ਭਵਾਨੀ ਦੀ ਬਲੇਸਿੰਗਸ ਉਹਦੇ ਨਾਲ ਕਿੰਨੀ ਕੇ سپورਟ ਰਹੀ ਫਿਰ ਭੈਣ ਦੀ ਹਮੇਸ਼ਾ ਪੂਰੀ ਫੁੱਲ سپورਟ ਹੈ ਪਹਿਲਾਂ ਵੀ ਸਗੀ ਹੁਣ ਵੀ ਹੈ ਤੁਸੀਂ ਕੀ ਕਰਦੇ ਹੋ ਮੈਂ ਬੀਕਮ ਗ੍ਰੈਜੂਏਸ਼ਨ ਕਰ ਦਿੱਤੀ ਆ ਤੇ ਨਾਲੇ ਡਿਗਰੀ ਸੈਂਨੀ ਆ ਸੋ ਫਿਰ ਆਪਣੇ ਭਰਾ ਨੂੰ ਵੀ ਕਰਿਸ਼ਨ ਦਿੰਦੇ ਆ ਹਾਂਜੀ ਮੰਨਦਾ ਤੁਹਾਡੀ ਗੱਲ ਫਿਰ ਹਾਂਜੀ ਕਿੰਨਾ ਕੇ ਪਿਆਰ ਆ ਫਿਰ ਭੈਣ ਭਾਈ ਦਾ ਬਸ ਇਨ ਸੈਪ੍ਰੀਬਲਸ ਸੋ ਫਿਰ ਕਿੱਦਾਂ ਸੈਲੀਬ੍ਰੇਸ਼ਨ ਕੀਤਾ ਜਦੋਂ ਪਤਾ ਲੱਗਿਆ ਛੋਟੇ ਵੀਰ ਨੇ ਗੋਲਡ ਮੈਡਲ ਹਾਸਲ ਕੀਤਾ ਬਹੁਤ ਖੁਸ਼ੀ ਦਾ ਮਾਹੌਲ ਸੀਗਾ ਸਾਨੂੰ ਬਹੁਤ ਜਿਆ ਲੱਗਾ ਅਨਬਲੀਵेबल ਸੀਗਾ ਉਹਦੇ ਬਾਰੇ ਕਿ ਕੀ ਨਿਆ ਨਿਆ ਹਜੇ ਸਪੋਰਟ ਕੀਤਾ ਹੈ ਔਰ ਚਲੋ ਵਧੀਆ ਲੱਗਾ ਕਿ ਹਾਂ ਉਹ ਕੁਝ ਐਕਸੈਲ ਕਰ ਰਹੇ ਅੱਗੇ ਵਧੀਆ ਲੱਗਾ ਸੋ ਪਤਾ ਲੱਗਿਆ ਕਿ ਇਹ ਪਤਾ ਲੱਗੇ ਕਿ ਪਹਿਲਾ ਮਾਤਾ ਪਿਤਾ ਨੇ ਮੜਾ ਕੀਤਾ ਸੀਗਾ ਸਪੋਰਟਸ ਆਨ ਦੇ ਵਿੱਚ ਤੇ ਉਸ ਤੋਂ ਬਾਅਦ ਪਤਾ ਲੱਗਿਆ ਕਿ ਬੱਚੇ ਦੇ ਵਿੱਚ ਹੁਨਰ ਹੈਗਾ ਤੇ ਉਹਨਾਂ ਨੇ ਉਹਨਾਂ ਨੂੰ ਉਸ ਲਾਈਨ ਤੇ ਪਾਤਾ ਕੀ ਕਹਿਣਾ ਚਾਹਦੇ ਪਲਮ ਮਨਾ ਕੀਤਾ ਸੀ ਕਿਉਂਕਿ ਹਜੇ ਟੈਂਸਿਸਿੱਦਾ ਗਿਆ ਹੈ ਪੜਾਈ ਬਹੁਤ ਮੁਸ਼ਕਿਲ ਹੈ ਅੱਗੇ ਮਤਲਬ ਉਹ ਪ੍ਰੋਬਲਮ ਵੀ ਹੁੰਦੀ ਹੈ ਕਿ ਨਹੀਂ ਉਹਦਾ ਕੋਪ ਆਪ ਨਹੀਂ ਹੋ ਪਾਂਦਾ ਸਟੱਡੀਜ਼ ਤੇ ਪਰ ਚਲੋ ਠੀਕ ਹੈ ਅਸੀਂ ਉਹਦਾ ਇੰਟਰਸਟ ਵੇਖਿਆ ਮਮਾ ਬਖਾਨੇ ਦੀ ਕਿ ਠੀਕ ਹੈ ਜੇ ਇੰਟਰਸਟ ਲੈ ਰਿਹਾ ਤਾਂ ਜ਼ਰੂਰ ਜਾਣਾ ਚਾਹੀਦਾ ਤੇ ਫਿਰ ਉਹਨੇ ਅੱਗੇ ਮਤਲਬ ਐਕਸੈਲ ਕੀਤਾ ਤੇ ਰਿਜ਼ਲਟਸ ਵੀ ਦਿੱਤੇ ਅੱਗੇ ਕਿੱਥੇ ਜਾਣਾ ਚਾਹੁੰਦਾ ਤੁਹਾਡਾ ਬ੍ਰਦਰ ਹੋਂਦਾ ਇੱਕ ਮੈਡਲ ਲੈਣ ਦਾ ਘਰ ਦੇ ਵਿੱਚ ਨਗਰਵਾਲ ਕਬਾਰ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਅੱਗੇ ਹੁਣ ਕਿੱਥੇ ਜਾਣਾ ਚਾਹੁੰਦਾ ਕਿੱਥੇ ਜਾ ਰਿਹਾ ਹੈ ਅੱਗੇ ਹਜੇ 10 ਤੋਂ ਬਾਅਦ ਲਾਈਨ ਦਾ ਚਲੋ ਉਹਦੀ ਆਪਣੀ ਹੋਏਗੀ ਆਪਣੇ ਮਨ ਦੀ ਚੂਸ ਕਰੇਗਾ ਤੇ ਬਾਸਕਟਬਾਲ ਮੈਨੂੰ ਲੱਗਦਾ ਤਾਂ ਹੈਗਾ ਅੱਗੇ ਜਾਏਗਾ ਬਾਕੀ ਪਤਾ ਲੱਗੇ ਕਿ ਜਾ ਰਿਹਾ करनाल ਹਾਂਜੀ ਸਟੇਟ ਖੇਡਣ ਜਾ ਰਿਹਾ ਫਿਰ ਕਿੰਨੀ ਕੁ ਤੁਹਾਡੀ ਦੁਆ ਰਹੇਗੀ ਉਹ ਫਿਰ ਮੈਡਲ करनाल ਤੋਂ ਜਿੱਤ ਕੇ ਲਿਆਵੇ ਤੇ ਭੈਣ ਆਪਣੀ ਦਾ ਨਾਮ ਰੋਸ਼ਨ ਕਰੇ ਤੇ ਆਪਣੇ ਮਾਤਾ ਪਿਤਾ ਦੇ ਅਗਰਵਾਲ ਪਰਿਵਾਰ ਦਾ ਹਮੇਸ਼ਾ ਹਮੇਸ਼ਾ ਮੇਰੀ ਦੁਆ ਹੀ ਰਹੇਗੀ ਭਗਵਾਨ ਕਿ ਉਹ ਹਮੇਸ਼ਾ ਐਕਸੈਲ ਕਰੇ ਅੱਗੇ ਜਾਏ ਤੇ ਵਧੀਆ ਵਧੀਆ ਮੁਕਾਮ ਹਾਸਲ ਕਰੇ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਦੀ ਭੈਣ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਸਾਡੀ ਸਪੋਰਟ ਫੁੱਲ ਹੈ ਸਾਰੇ ਪਰਿਵਾਰ ਦੀ ਫੁੱਲ ਸਪੋਰਟ ਹੈ ਸੋ ਅਸੀਂ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਫਿਰ ਖੁਸ਼ੀ ਘਰ ਦੇ ਵਿੱਚ ਆਲੇ 골ਡ ਮੈਡਲ ਕਰਨਾਲ ਤੋਂ ਜਿੱਤ ਕੇ ਲਿਆਵੇ ਤੇ ਆਪਣੇ ਮਾਤਾ ਪਿਤਾ ਦਾ ਤੇ ਬਟਾਲਾ ਸ਼ਹਿਰ ਦਾ ਤੇ ਅਗਰਵਾਲ ਪਰਿਵਾਰ ਦਾ ਨਾਮ ਰੋਸ਼ਨ ਕਰੇ ਸੋ ਕੈਮਰਾ ਪਰਸਨ ਉਹਨਾਂ ਅਗਰਵਾਲ ਦੇ ਨਾਲ ਲੱਕੀ ਰਾਜ ਗੁਰਦਾਸਪੁਰ